ਹੱਲ।
ਇਹ ਪਤਾ ਲੱਗੂਗਾ ਵੀ ਗਾਂ ਚੰਗੀ ਤਗੜੀ ਹੈ ਕਿ ਅਸੀਂ।
ਚੱਲ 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 ਚੱਲ। ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਆਪਣੇ ਸਾਰੇ ਜਾਨਵਰ, ਜਿਨ੍ਹਾਂ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਕਬੂਤਰਾਂ ਬਾਰੇ ਜਾਣਕਾਰੀ ਦਵਾਂਗੇ ਵੀ ਆਪਣੇ ਕੋਲੇ ਕਿਹੜੇ ਕਿਹੜੇ ਕਬੂਤਰਾਂ ਤਾਂ ਆਪਾਂ ਲਿਆਂਦੇ ਆ ਨਵੇਂ ਬੱਚੇ ਅੱਜ। ਤੇ ਇੱਕ ਆਪਣੀਆਂ ਆਹ ਬੀਟਲ ਬੱਕਰੀਆਂ ਜਿਹੜੀਆਂ ਮੋਨਾਲੀਸਾ ਵਰਗੀਆਂ, ਦੇਖੋ ਇਹਨਾਂ ਨੂੰ ਨਵਾਵਾਂਗੇ ਹੁਣ ਆਪਾਂ। ਤੇ ਆਹ ਆਪਣੇ ਸੀਲ ਬੱਚੇ ਕੁੱਕੜ, ਕਰੋ ਚੈੱਕ। ਤਾਂ ਆਪਣੀਆਂ ਸੌਖੀਆਂ ਹੀ ਨਹਾ ਲੈਂਦੀਆਂ, ਜਿਹੜੀ ਆ ਤੀਜੀ ਆ ਇਹ ਨਖਰੇ ਕਰਦੀ ਆ ਮੜੇ ਜਿਹੇ, ਇਹ ਨਹਾਉਣ ਤੋਂ ਬਹੁਤ ਡਰਦੀ ਆ, ਤਾਂ ਕਰਕੇ ਇਹਨੂੰ ਦੋ ਜਾਣੇ ਅਸੀਂ ਕਾਬੂ ਕਰਦੇ ਆ। ਇਹ ਸਾਡੀ ਸਭ ਤੋਂ ਪਿਆਰੀ ਗਾਂ ਗਾਂ ਜਿਹੜੀ, ਪਰ ਇਹ ਨਖਰੇ ਬਹੁਤ ਕਰਦੀ ਹੈ, ਨਹਾਉਂਦੀ ਨਹੀਂ ਗੀ ਇਹ।
ਡਰਦੀ ਹੈ ਨਾ ਹੁਣ।
ਇਹ ਡਰਦੀ ਹੈ ਨਹਾਉਣ ਤੋਂ। ਆਹ ਤਾਂ ਬਹੁਤ ਸਿਆਣੀਆਂ, ਇਹ ਤਾਂ ਮਿੰਟੋ ਮਿੰਟ ਹੀ ਆਪ ਹੀ ਨਹਾ ਲੈਂਦੀਆਂ ਜਾ ਕੇ, ਪਰ ਆਹ ਜਿਹੜੀ ਇਹ ਸਾਨੂੰ ਕਾਬੂ ਕਰਨ ਨੂੰ ਪੈਂਦੀ ਦੋ ਜਣਿਆਂ ਤੋਂ।
ਬੜਾ ਡਰਦੀ ਸਾਰੇ ਪਾਸੇ। ਇਹ ਨਹੀਂ ਹੁੰਦੀ।
ਆਹ ਦੇਖੋ ਬਈ, ਹਿਲਦੀ ਨਹੀਂ ਗੀ, ਜਿੰਨਾ ਮਰਜ਼ੀ ਮਾਰੀ ਚਲੋ। ਚੱਲ ਆ ਜਾਣਾ, ਪਰ ਇਹ ਨਹੀਂ ਹਿਲਦੀ ਗੀ ਬਈ।
ਮੁਸ਼ਕਲ ਹੈ।
ਆਹ ਦੇਖੋ, ਚੱਲ ਇਹਨੂੰ ਨਵਾਉਣੇ ਅੱਜ ਆਪਾਂ। ਇਹ ਜਿਹਦੀ ਵਾਰੀ ਆ ਦੂਜੇ ਦਿਨੋਂ। ਹੱਲ
ਇਹ ਪਤਾ ਲੱਗੂਗਾ ਵੀ ਗਾਂ ਚੰਗੀ ਤਗੜੀ ਹੈ ਕਿ ਅਸੀਂ।
ਚੱਲ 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 ਚੱਲ। ਇਹ ਤਾਂ ਮਾਰਨ ਨੂੰ ਜੀਅ ਵੀ ਨਹੀਂ ਕਰਦਾ ਬਈ ਸਾਡਾ, ਨਾ ਸਾਲੀ ਬਾਹਲੀ ਪਿਆਰੀ ਗਾਂ ਸਾਡੀ ਇਹ, ਪਰ ਇਹ ਨਹਾਉਂਦੀ ਨਹੀਂ, ਇਹਦੀ ਆਹੀ ਗੰਦੀ ਬਿਮਾਰੀ ਇਹਦੀ।
ਮਾਰਦੇ ਕਿਸੇ ਦੇ ਨਹੀਂ,
ਚੱਲ
ਮਾਰਦੇ ਤਾਂ ਕਿਸੇ ਦੇ ਨਹੀਂ।
ਹੁਣ ਮਾਰਾਂ ਇਹਦੇ ਮੈਂ ਕੀ ਯਾਰ। ਆਹ ਦੇਖੋ, ਬਾਕੀ ਤਾਂ ਸਾਰੀਆਂ ਘੈਂਟ ਆ ਪੂਰੀਆਂ, ਨਹਾ ਨਹਾ ਧੋ ਕੇ ਟਾਈਮ ਨਾਲ ਬੰਨਤੀਆਂ, ਪਰ ਆਹ ਦੇਖ ਲਓ ਇਹ ਜਮਾ ਨਹੀਂ ਹਿਲਦੀ, ਭਾਵੇਂ ਦੋ ਜਣੇ ਹੋਰ ਲਿਓ। ਮੈਨੂੰ ਲੱਗਦਾ ਹੈਡਰਾ ਲਿਆਉਣਾ ਪਊਗਾ ਓਏ। ਚੱਲ ਲਓ ਮਿੱਤਰੋ, ਕਰ ਲਈ ਫਿਰ ਲੋਟ। ਅਕਸਰ ਨੂੰ ਇੱਥੇ ਸਾਨੂੰ ਪੈਪ ਲਿਆਉਣੀ ਪਈ ਇਹ ਨਵਾਉਣ ਵਾਸਤੇ ਇਹਨੂੰ,
ਹਾਂ, ਚੱਲ ਹੁਣ ਹੁਣ ਹਲ ਉਵੇਂ ਭਾਈ ਸੀਲ ਬਹੁਤ ਹੈ, ਕੁਛ ਨਹੀਂ ਆਂਦੀ।
ਤਾਂ ਬਾਹਲੀ ਜਿੱਦਲ ਹੈ ਯਾਰ।
ਲੈ ਨਹੀਂ ਪਿਆ ਹੁੰਦਾ।
ਹੁਣ ਮੈਨੂੰ ਤਾਂ ਨਾ ਭਿਓ। ਹੁਣ ਆਪਣੀ ਵਾਰੀ ਹੈ ਨਵਾਉਣ ਦੀ ਸੀਰਤ ਦੀ। ਹੁਣ ਆਪਾਂ ਸੀਰਤ ਨੂੰ ਨਵਾਵਾਂਗੇ, ਆਪਣੀ ਸਭ ਤੋਂ ਛੋਟੀ ਬੱਚੀ ਹੈ ਜਿਹੜੀ ਤਿਆਰ ਹੋਈ ਜਾਂਦੀ ਆ।
ਇੱਕ ਉਦੋਂ ਵੀ ਛੋਟੀ ਹੈਗੀ ਉਹ ਵੀ।
ਇੱਕ ਉਦੋਂ ਛੋਟੀ ਪਰੇ ਵੜੀ ਆ, ਆਹ ਹੁਣ ਸਭ ਤੋਂ ਛੋਟੀ ਹੈ, ਇਹ ਥੋੜਾ ਜਿਹਾ ਮਾਰਦੀ ਆ। ਆ ਵੀ। ਤੇ ਇੱਕ ਆਪਣੀਆਂ ਆਹ ਬੀਟਲ ਬੱਕਰੀਆਂ ਜਿਹੜੀਆਂ ਮੋਨਾਲੀਸਾ ਵਰਗੀਆਂ, ਇਹਨਾਂ ਦੀ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਜਿਹੜੇ ਆਪਣੇ ਸੀਲ ਕੁੱਕੜ ਹੈ। ਮਿੱਤਰੋ, ਆਪਣੇ ਜਿਹੜੇ ਕਬੂਤਰ ਆ ਉਹ ਤੜਕੇ ਦੇ ਉੱਡੀ ਜਾਂਦੇ ਆ, ਬੱਦਲਾਂ ਦੇ ਵਿੱਚ ਬੜੇ ਆ।
ਤੇ ਹੋਰ ਵੀ ਜਿਹੜੇ।
ਤੇ ਜਿਹੜੇ ਤੁਹਾਨੂੰ ਆਹ ਕਬੂਤਰ ਦਿਖਾਉਣੇ ਆ, ਇਹ ਬਦਾਮਾਂ ਤੇ ਆ। ਇਹ ਬਦਾਮਾਂ ਤੇ ਜਿਹੜੇ ਦੋ ਚਾਰ ਦਿਨਾਂ ਨੂੰ ਬਾਜ਼ੀਆਂ ਤੇ ਜਿਹੜੇ ਛੱਡੇ ਜਾਣੇ ਆ। ਤੇ ਆਪਾਂ ਬਦਾਮ ਇਹਨਾਂ ਨੂੰ ਪਾ ਰਹੇ ਆ। ਆਹ ਦੇਖ ਭਿਉਂਤੇ ਪਏ ਆ ਕੁੱਜਿਆਂ 'ਚ। ਲਓ ਮਿੱਤਰੋ, ਜਿਹੜੇ ਆਹ ਖੁੱਡੇ ਆ, ਇਹਨਾਂ 'ਚ ਆਪਣੀਆਂ ਪੱਠੀਆਂ ਕਬੂਤਰੀਆਂ ਤੇ ਇਹਨਾਂ 'ਚ ਆਪਣੇ ਵੱਡੇ ਕਬੂਤਰ। ਤੁਹਾਨੂੰ ਪਹਿਲਾਂ ਪੱਠੀਆਂ ਕਬੂਤਰੀਆਂ ਵਿਖਾਉਣੇ ਆ ਅਸੀਂ ਵੀ ਜਿਹੜੀਆਂ ਬਾਜੀ ਛੱਡਣੀਆਂ ਆਪਾਂ ਤਿਆਰ ਆ। ਆਹ ਦੇਖੋ, ਗੇਟ ਕਰ ਦਈਏ ਬੰਦ ਆਪਾਂ, ਇਹ ਉੱਡੀ ਨਾ ਜਾਣ ਬਈ ਕਿਤੇ। ਤੁਹਾਨੂੰ ਦਿਖਾਉਣੇ ਆ ਇਹਨਾਂ 'ਚ ਬਈ ਨਸਲਾਂ, ਤੁਸੀਂ ਆਪ ਹੀ ਦੱਸਿਓ ਕਮੈਂਟ ਕਰਕੇ ਜਰੂਰ। ਦਾਣੇ ਇਹ ਚੁਗੀ ਜਾਂਦੇ ਆ। ਤੇ ਇਹਨਾਂ 'ਚ ਆਪਾਂ ਕੱਲ ਬੱਚੇ ਨਾ ਜਿਹੜੇ ਨਵੇਂ ਲਿਆਂਦੇ ਚਾਰ, ਉਹ ਤੁਹਾਨੂੰ ਦਿਖਾਉਣੇ ਆ ਆਪਾਂ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਨਸਲ ਹੈ, ਤੁਹਾਨੂੰ ਦਿਖਾਉਣੇ ਆ ਆਪਾਂ। ਇੱਕ ਆਹ ਬੱਚਾ ਲਿਆਂਦਾ ਬਾਈ ਕੱਲ ਆਪਾਂ ਨਵਾਂ, ਤੁਸੀਂ ਕਰੋ ਚੈੱਕ ਇਹਦੀ ਨਸਲ ਕਿਹੜੀ ਹੈ। ਚਿੱਟੀਆਂ ਅੱਖਾਂ ਦਾ,
ਸ਼ਾਖ ਹੈ।
ਇਹ ਸ਼ਾਖਾ ਹੈ, ਇਹ ਸ਼ਾਖਾ ਕਬੂਤਰ ਲਿਆਂਦਾ ਕੱਲ ਆਪਾਂ, ਬੱਚਾ ਇਹ ਅਜੇ। ਤੇ ਚਾਰ ਬੱਚੇ ਲਿਆਂਦੇ, ਇੱਕ ਹੋਰ ਦਿਖਾਉਣੇ ਆ ਤੁਹਾਨੂੰ। ਦੂਜਾ ਬੱਚਾ ਕਿੱਥੇ ਹੈ? ਪਹਿਲਾ ਬੱਚਾ ਸ਼ਾਖਾ ਆਹ, ਦੂਜਾ ਬੱਚਾ ਲਿਆਂਦਾ ਸੀ ਕੱਲ। ਇਹ ਠੱਲਾਂ ਪਾਈਆਂ ਹੋਈਆਂ ਇਹਨਾਂ ਸਾਰਿਆਂ ਦੀ। ਕਰੋ ਚੈੱਕ ਬਈ ਨਸਲ, ਕਮੈਂਟ ਜ਼ਰੂਰ ਕਰਿਓ ਕਿਹੜੀ ਨਸਲ ਹੈ ਇਹ, ਤੁਸੀਂ ਇੱਕ ਵਾਰੀ ਦੱਸਿਓ ਜ਼ਰੂਰ ਵੀ ਤੁਹਾਨੂੰ ਕਿਹੜੇ ਲੱਗਦੇ ਆ ਇਹ। ਤੀਜਾ ਬੱਚਾ ਜਿਹੜਾ ਹੈ, ਇਹ ਚੌੜੇ ਸਿਰ ਵਾਲੇ ਕਹਿ ਦਿੰਦੇ ਆ, ਤੁਸੀਂ ਮਾੜਾ ਜਿਹਾ ਦੱਸਿਓ ਜ਼ਰੂਰ ਵੀ ਚੌੜੇ ਸਿਰ ਵਾਲੇ ਕਿਹੜੇ ਕਬੂਤਰ ਆ। ਇਹ ਲਿਆਂਦਾ ਕੱਲ ਬੱਚਾ ਆਪਾਂ।
ਚਾਪਟੇ ਸਾਦੇ।
ਚਪਟੇ, ਚਪਟਾ ਸਿਰ ਹੈ ਇਹਦਾ, ਦੇਖਿਓ ਤੁਸੀਂ ਜ਼ਰੂਰ, ਦੇਖੋ। ਛੱਡ ਦੇ ਬਈ। ਚੌਥਾ ਕਬੂਤਰ ਜਿਹੜਾ ਬੱਚਾ ਲਿਆਂਦਾ ਆਪਾਂ, ਉਹ ਦਿਖਾ ਹੁਣ ਕਿੱਥੇ ਹੈ। ਬਾਜੀ ਲਈ ਤਿਆਰ ਆ ਬਈ ਉਹ ਪੂਰਾ। ਹੁਣ ਛੱਡਾਂਗੇ ਜਿਹੜੀਆਂ ਸਾਰੀਆਂ ਪੱਠੀਆਂ ਆਪਾਂ ਜਿੰਨੇ ਵੀ ਬਾਜੀ ਲਈ ਛੱਡਣੀਆਂ ਸਾਰੀਆਂ। ਚੌਥਾ ਬੱਚਾ ਆ ਬਈ, ਕਾਲੇ ਫੰਗ ਹੈ ਇਹਦੇ ਪੂਛ ਦੇ ਵਿੱਚ, ਕਰੋ ਚੈੱਕ। ਆਹ ਦੇਖੋ ਕਾਲੇ ਫੰਗ। ਕਬੂਤਰ ਆ ਬਈ ਪਰੇ ਵੀ ਆ ਤੇ ਇੱਧਰ ਵੀ ਵਿੱਚ ਲੱਗੇ ਵੀ ਆ। ਇਹ ਸ਼ੌਂਕ ਨਾਲ ਰੱਖਿਆ ਬਈ, ਤੜਕੇ ਨਾ ਬਹਿ ਜਾਂਦੇ ਕੋਠਿਆਂ ਤੇ ਜਾ ਕੇ ਆਏ ਪੂਰੇ, ਬਹੁਤ ਘੈਂਟ ਲੱਗਦੇ ਆ। ਦੇਖੋ ਲੱਗੇ ਕਬੂਤਰ ਇਹਦੇ ਚ ਆ ਮਿੱਤਰੋ ਆਪਣੀ ਕਾਣੀ, ਜਿਹੜੀ ਕਾਣੀ ਦੇ ਬੱਚੇ ਵਿਖਾਉਣੇ ਤੁਹਾਨੂੰ ਸੀਲ ਦੇ। ਖੜ ਜਾਓ, ਇਹ ਮਾਰਦੀ ਵੀ ਹੈ ਬਈ ਇਹ। ਆਹ ਦੇਖੋ, ਕਰੋ ਚੈੱਕ, ਇਹ ਆਪਣੀ ਕਾਣੀ ਦੇ ਬੱਚੇ ਆ, ਆਪਣੇ ਨਾਲ ਬਹੁਤ ਪਿਆਰ ਕਰਦੇ ਆ। ਦੇਖੋ, ਇਹਨੇ ਤਿੰਨ ਬੱਚੇ ਕੱਢੇ, ਤਿੰਨੇ ਚੋਟੀ ਦੇ ਆ, ਸੀਲ ਆ। ਕੀ ਇਹ ਚੈਨਲ ਤੇ ਪਹਿਲੀ ਵਾਰ ਹੋ ਬਾਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਤੁਹਾਨੂੰ ਹੋਰ ਚੀਜ਼ਾਂ ਦਿਖਾਵਾਂਗੇ ਆਪਣੇ ਜਾਨਵਰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।